ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨ ਆਵੈ। ਹਮ ਬਾਰਿਕ ਤਉ ਸ਼ਰਨਾਈ, ਪ੍ਰਭ ਆਪੇ ਪੈਜ ਰਖਾਈ। ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨ ਆਵੈ। ਹਮ ਬਾਰਿਕ ਤਉ ਸ਼ਰਨਾਈ, ਪ੍ਰਭ ਆਪੇ ਪੈਜ ਰਖਾਈ। ਮੇਰਾ ਮਾਤ ਪਿਤਾ ਹਰ ਰਾਇਆ, ਕਰ ਕਿਰਪਾ ਪ੍ਰਤਪਾਲਨ ਲਾਗਾ। ਕਰੀ ਤੇਰਾ ਕਰਾਇਆ। ਰਹਾਉ। ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਜੇ ਕਰਾਵੈ ਸੋ ਕਰਨਾ, ਨਾਨਕ ਦਾਸ ਤੇਰੀ ਸ਼ਰਨਾ। ਜੇ ਕਰਾਵੈ ਸੋ ਕਰਨਾ, ਨਾਨਕ ਦਾਸ ਤੇਰੀ ਸ਼ਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਅੱਜ ਆਪਾਂ ਹੁਕਮਨਾਮਾ ਸਾਹਿਬ ਦੀ ਵਿਆਖਿਆ ਕਰਨੀ ਹੈ ਜੀ, ਬਹੁਤਾ ਸਮਾਂ ਨਹੀਂ ਜੀ। ਸੋਰਠ ਮਹੱਲਾ ਪੰਜਵਾਂ, 5-7 ਮਿੰਟ ਮਨ ਨੂੰ ਇਕਾਗਰ ਕਰਕੇ ਗੁਰੂ ਦੀ ਹਜ਼ੂਰੀ ਵਿੱਚ ਬੈਠਿਓ ਭਾਈ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਹੁਕਮ ਹੈ ਸੋਰਠ ਰਾਗ ਦਾ। ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨ ਆਵੈ। ਕਹਿੰਦੇ ਪ੍ਰਮਾਤਮਾ ਉਹ ਕੁਝ ਕਰਦਾ ਹੈ ਜੋ ਉਹਨੂੰ ਚੰਗਾ ਲੱਗਦਾ ਹੈ। ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨਾ ਆਵੈ। ਮੇਰੀਆਂ ਸਿਆਣਪਾਂ ਸੂੜਪਾਂ ਗੁਰੂ ਜੀ ਕਹਿੰਦੇ ਕੋਈ ਕੰਮ ਨਹੀਂ ਆਉਣੀਆਂ। ਸੱਚ ਹੈ ਨਾ ਜੀ? ਬਿਲਕੁਲ। ਆ ਪਿਛਲੇ ਦਿਨੀਂ ਘਟਨਾ ਵਾਪਰੀ ਹੈ ਅਹਿਮਦਾਬਾਦ ਦੇ ਵਿੱਚ, ਜਹਾਜ਼ ਕ੍ਰੈਸ਼ ਹੋਇਆ ਹੈ। ਇੱਕ ਕਾਰੋਬਾਰੀ ਸੀ ਜਿਹੜਾ ਪਰਿਵਾਰ, ਉਹ ਚੱਲਿਆ ਸੀਗਾ ਕੋਈ ਡੀਲ ਕਰਨ ਵਾਸਤੇ ਲੰਡਨ ਦੇ ਵਿੱਚ। ਕਹਿੰਦੇ ਉਹਦਾ ਜੋ ਪਾਸਪੋਰਟ ਸੀ ਨਾ, ਉਹ ਘਰੇ ਰਹਿ ਗਿਆ, ਬੈਗ ਦੇ ਵਿੱਚ ਪਾਉਣਾ ਭੁੱਲ ਗਿਆ।
ਕਹਿੰਦੇ ਵੀ ਜਦੋਂ ਉਹ ਪਹੁੰਚਿਆ ਵੀ ਮੈਂ ਪਾਸਪੋਰਟ ਆਪਦਾ ਚੈੱਕ ਕਰਾਵਾਂ, ਅੱਗੇ ਚੈੱਕ ਕਰਕੇ ਜਾਣ ਦਿੰਦੇ ਆ। ਵੇਖਿਆ ਉਹਨੇ ਜਿੱਪ ਖੋਲ੍ਹ ਕੇ, ਕਹਿੰਦਾ ਪਾਸਪੋਰਟ ਹੀ ਹੈ ਨਹੀਂ ਗਾ। ਟੈਕਸੀ ਕਰਾਈ, ਅਹਿਮਦਾਬਾਦ ਦਾ ਰਹਿਣ ਵਾਲਾ ਸੀਗਾ ਉਹ, ਭੱਜ ਕੇ ਗਿਆ। ਜਦੋਂ ਨੂੰ ਪਾਸਪੋਰਟ ਚੱਕ ਕੇ ਲੈ ਕੇ ਆਇਆ, ਉਦੋਂ ਨੂੰ ਜਿਹੜਾ ਉੱਡਣ ਦਾ ਟਾਈਮ ਹੋ ਗਿਆ ਜਹਾਜ਼ ਦਾ। ਘਰੇ ਨਿਰਾਸ਼ ਗਿਆ। ਕਹਿੰਦੇ ਵੀ ਉਹਦੇ ਘਰ ਵਾਲੀ ਕਹਿੰਦੀ, ਕੀ ਗੱਲ ਹੋ ਗਈ ਜੀ? ਕਹਿੰਦੇ ਵੀ ਤੈਨੂੰ ਪਤਾ ਹੀ ਵੀ ਅੱਜ ਆਪਣੀ ਕਰੋੜਾਂ ਦੀ ਡੀਲ ਹੈ ਜਿਹੜੀ, ਉਹ ਲੰਡਨ ਦੇ ਵਿੱਚ ਬਹੁਤ ਵੱਡਾ ਕਾਰੋਬਾਰੀ ਸੀ ਜੀ, ਕਹਿੰਦਾ ਵੀ ਆਪਣੀ ਅੱਜ ਉਹ ਨਹੀਂ ਹੋ ਸਕਣੀ ਗੀ। ਸਿਰ ਸਿੱਟ ਕੇ ਬੈਠ ਗਿਆ। ਕਹਿੰਦੇ ਚੱਲ ਟੀਵੀ ਲਾ ਕੇ ਵੇਖ ਲੈਂਦੇ ਆ। ਸੁੱਚ ਔਨ ਕੀਤੀ ਤੇ ਸਾਹਮਣੇ ਖਬਰ ਚੱਲੀ ਜਾਂਦੀ ਆ ਵੀ ਲੰਡਨ ਨੂੰ ਜਾਣ ਵਾਲਾ ਜਹਾਜ਼ ਫਲਾਨਾ ਨੰਬਰ ਕ੍ਰੈਸ਼ ਹੋ ਗਿਆ, ਡਿੱਗ ਪਿਆ ਜਹਾਜ਼। ਕਹਿੰਦੇ ਉਸੇ ਵੇਲੇ ਜਿਹੜਾ ਮਨ ਗਿਲਿਆਂ ਨਾਲ ਭਰਿਆ ਪਿਆ ਸੀ ਨਾ ਵੀ ਰੱਬਾ ਤੂੰ ਮੇਰੇ ਨਾਲ ਧੱਕਾ ਕਰ ਗਿਆ, ਮੇਰੀ ਆ ਕਰੋੜਾਂ ਰੁਪਈਏ ਦਾ ਮੈਨੂੰ ਨੁਕਸਾਨ ਹੋ ਗਿਆ ਅੱਜ, ਉਹੀ ਮਨ ਸ਼ੁਕਰਾਨੇ ਵਿੱਚ ਕਰਦਾ, ਕਹਿੰਦਾ ਪ੍ਰਮਾਤਮਾ ਤੂੰ ਮੈਨੂੰ ਰੱਖਣ ਵਾਲਾ ਸੀ, ਤੂੰ ਮੈਨੂੰ ਰੱਖਣਾ ਸੀ, ਤੇਰੀ ਮਿਹਰ ਸੀ ਪ੍ਰਮਾਤਮਾ, ਤੂੰ ਮੈਨੂੰ ਰੱਖ ਲਿਆ। ਇਵੇਂ ਜਿਵੇਂ ਇੱਕ ਔਰਤ ਦੱਸਦੀ ਹੈ ਵੀ ਉਹ ਵੀ ਟ੍ਰੈਫਿਕ ਦੇ ਵਿੱਚ ਲੇਟ ਹੋ ਗਈ ਤੇ ਜਹਾਜ਼ ਹੈ ਜਿਹੜਾ ਉਹ ਉਦੋਂ ਉਡਾਨ ਭਰ ਗਿਆ ਜੀ। ਬਹੁਤ ਘਟਨਾਵਾਂ ਕਿਤੇ ਜਿਹੜਾ ਇੱਕ ਸ਼ਖਸ ਬਚਿਆ ਨਾ ਵਿੱਚੋਂ, ਜਦੋਂ ਜਹਾਜ਼ ਕਹਿੰਦੇ ਕ੍ਰੈਸ਼ ਹੋਇਆ, ਵਿਚਾਲੋਂ ਪਾਟ ਗਿਆ ਤੇ ਸਮੇਤ ਉਹਦੀ ਜੋ ਬੈਲਟ ਲੱਗੀ ਸੀ ਨਾ, ਸ਼ੀਟ ਬੈਲਟ, ਕਿਉਂਕਿ ਉੱਡਣ ਵੇਲੇ ਸ਼ੀਟ ਬੈਲਟ ਲੱਗੀ ਹੁੰਦੀ ਹੈ, ਸ਼ੀਟ ਬੈਲਟ ਦੇ ਸਮੇਤ ਹੀ ਕਹਿੰਦੇ ਜਹਾਜ਼ ਵਿੱਚੋਂ ਥੱਲੇ ਡਿੱਗ ਪਿਆ। ਕੋਈ ਛਾਲ ਛੂਲ ਨਹੀਂ ਮਾਰੀ ਉਹਨੇ ਜੀ। ਜਹਾਜ਼ ਟੁੱਟ ਗਿਆ ਨਾ ਵਿਚਾਲੋਂ, ਜਿੱਥੋਂ ਟੁੱਟਿਆ ਉੱਥੇ ਉਹਦੀ ਸ਼ੀਟ ਸੀ, ਵਿੱਚੋਂ ਨਿਕਲ ਕੇ ਡਿੱਗ ਪਿਆ। ਤੇ ਡਿੱਗਿਆ ਉਸ ਥਾਂ ਵਿੱਚ ਜਾ ਕੇ ਜਿੱਥੇ ਬਿਲਡਿੰਗ ਦੇ ਵਿੱਚ ਨਾ ਵੀ ਅੱਗ ਨਹੀਂ ਪਹੁੰਚ ਸਕੀ, ਥੱਲੇ ਵੜ ਗਿਆ ਜੀ। ਜਿਵੇਂ ਜਾਂ ਆਪਣੀਆਂ ਪੌੜੀਆਂ ਵਾਲਾ ਹਿੱਸਾ ਹੁੰਦਾ ਨਾ, ਤਾਂਹ ਤੋਂ ਉੱਪਰੋਂ ਲੈ ਕੇ ਖਾਲੀ ਹੁੰਦਾ ਜੀ, ਉਸ ਥਾਂ ਦੇ ਵਿੱਚ ਜਾ ਕੇ ਡਿੱਗ ਪਿਆ, ਥੱਲੇ ਡਿੱਗ ਪਿਆ, ਜਹਾਜ਼ ਤੋਂ ਥੱਲੇ ਡਿੱਗ ਪਿਆ। ਵੀ ਜਿੱਥੇ ਜਹਾਜ਼ ਉਤਲੀਆਂ ਮੰਜ਼ਲਾਂ ਵਿੱਚ, ਦੋ ਮੰਜ਼ਲਾਂ ਵਿੱਚ ਵੜਿਆ ਤੇ ਉਦੋਂ ਹੇਠਾਂ ਜਾ ਵੜਿਆ, ਉੱਥੇ ਅੱਗ ਨਹੀਂ ਪਹੁੰਚ ਸਕੀ, ਬਚ ਗਿਆ ਜੀ। ਸੋ ਇਹ ਪਰਮੇਸ਼ਰ ਦੇ ਰੰਗ ਹੈ ਭਾਈ। ਕਹਿੰਦੇ ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨਾ ਆਵੈ। ਸਿਆਣਪਾਂ ਸੂਣਪਾਂ ਕੁਛ ਨਹੀਂ ਕਰਦੀਆਂ ਭਾਈ, ਇੱਥੇ ਹੀ ਰਹਿ ਜਾਂਦੀਆਂ ਸਿਆਣਪਾਂ ਬੰਦਿਆ। ਹੇ ਪ੍ਰਮਾਤਮਾ, ਹਮ ਬਾਰਿਕ ਤਉ ਸ਼ਰਨਾਈ, ਤੇਰੇ ਬੱਚੇ ਐ, ਤੇਰੀ ਸ਼ਰਨ ਵਿੱਚ ਆਏ ਐ, ਪ੍ਰਭ ਆਪੇ ਪੈਜ ਰਖਾਈ, ਤੂੰ ਆਪ ਹੀ ਰੱਖਣ ਵਾਲਾ ਹੈ। ਮੇਰਾ ਮਾਤ ਪਿਤਾ ਹਰਿ ਰਾਇਆ, ਤੂੰ ਮੇਰਾ ਮਾਤਾ ਪਿਤਾ ਹੈ ਮਾਲਕਾ। ਕਰ ਕਿਰਪਾ ਪ੍ਰਤਪਾਲਨ ਲਾਗਾ, ਕਰੀ ਤੇਰਾ ਕਰਾਇਆ। ਤੂੰ ਕਿਰਪਾ ਕਰਦਾ, ਸਭ ਨੂੰ ਪ੍ਰਤਪਾਲਣਾ ਕਰਦਾ ਹੈ। ਆਪਾਂ ਨੂੰ ਤਾਂ ਆਪਦੇ ਚਾਰ ਕੁ ਜੀਆਂ ਦਾ ਫਿਕਰ ਹੁੰਦਾ ਨਾ, ਆਪਦੇ ਬੱਚਿਆਂ ਦਾ, ਆਪਦੇ ਮਾਤਾ ਪਿਤਾ ਦਾ। ਪਰ ਕਹਿੰਦੇ ਧੰਨ ਉਹ ਪ੍ਰਮਾਤਮਾ ਜਿਹੜਾ ਸਾਰਿਆਂ ਨੂੰ ਪਾਲੀ ਜਾਂਦਾ ਜੀ, ਸਾਰਿਆਂ ਨੂੰ। ਕਰ ਕਿਰਪਾ ਪ੍ਰਤਪਾਲਨ ਲਾਗਾ, ਕਰੀ ਤੇਰਾ ਕਰਾਇਆ। ਰਹਾਉ। ਜੀਅ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਤੂੰ ਹੀ ਬਣਾਇਆ ਪ੍ਰਮਾਤਮਾ ਸਾਰੇ ਜੀ ਜੰਤ।
ਤੇ ਤੇਰੇ ਹੁਕਮ ਵਿੱਚ ਹੀ ਖੇਡਦੇ ਆਏ ਤੇ ਡੋਰੀ ਤੇਰੇ ਹੱਥ ਵਿੱਚ ਹੈ ਮਾਲਕਾ। ਆਸਵਾਸਾਂ ਦੀ ਡੋਰੀ ਤਾਂ ਉਹਦੇ ਹੱਥ ਵਿੱਚ ਹੈ ਨਾ ਪਿਆਰਿਓ। ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹਾਥ ਤੁਮਾਰੇ, ਜੇ ਕਰਾਵੈ ਸੋ ਕਰਨਾ ਨਾਨਕ ਦਾਸ ਤੇਰੀ ਸ਼ਰਨਾ। ਜੋ ਤੈਨੂੰ ਚੰਗਾ ਲੱਗਦਾ ਹੈ ਉਹੀ ਕੁਝ ਹੁੰਦਾ ਮਾਲਕਾ। ਤੇਰੀ ਸ਼ਰਨ ਵਿੱਚ ਆਏ ਐ ਤੇ ਸਾਨੂੰ ਸ਼ਰਨ ਵਿੱਚ ਆਇਆਂ ਨੂੰ ਰੱਖ ਲੈਣਾ। ਇਹ ਅਰਦਾਸ ਗੁਰਸਿੱਖੋ ਆਪਾਂ ਵੀ ਕਰੀਏ। ਮਨ ਵਿੱਚੋਂ ਗਲਤ ਫੁਰਨੇ, ਮਨ ਵਿੱਚੋਂ ਜੋ ਮਨ ਦੇ ਵਿੱਚ ਗਲਤ ਚਿਤਵਣੀ ਹੈ, ਇਹਨੂੰ ਬਾਹਰ ਕੱਢੀਏ ਭਾਈ। ਹੌਲੀ ਹੌਲੀ ਸਤਿਗੁਰੂ ਕਿਰਪਾ ਕਰੇ, ਗੁਰੂ ਦੇ ਗਿਆਨ ਨੂੰ ਸਾਨੂੰ ਸਮਝ ਪੈ ਜਾਵੇ। ਗੁਰੂ ਦਾ ਗਿਆਨ ਬਹੁਤ ਮਹਾਨ ਹੈ ਭਾਈ। ਇਸ ਗਿਆਨ ਨੂੰ ਆਪਾਂ ਨਾ ਤਾਂ ਪੂਰਾ ਕਥਨ ਕਰ ਸਕਦੇ ਹਾਂ, ਹਾਂ ਅਕੱਥ ਦੀ ਕਹਾਣੀ ਬਣਾ ਕੇ, ਜਿਵੇਂ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਆ ਨਾ ਆਨੰਦ ਸਾਹਿਬ ਦੇ ਵਿੱਚ, ਅਕੱਥ ਦੀਆਂ ਕਹਾਣੀਆਂ ਪਾਈਆਂ ਜਾ ਸਕਦੀਆਂ। ਕਿਸੇ ਗੱਲ ਨੂੰ ਸਮਝਣ ਵਾਸਤੇ ਦ੍ਰਿਸ਼ਟਾਂਤਾਂ ਦੇ ਨਾਲ, ਜਿਵੇਂ ਗੁਰੂ ਜੀ ਸਮਝਾਉਂਦੇ ਆ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਹਿੰਦੇ ਪ੍ਰਮਾਤਮਾ ਦਾ ਨਾਮ ਐਂ ਜਪੋ ਜਿਵੇਂ ਧਰੂ ਨੇ ਜਪਿਆ ਭਾਈ। ਧਰੂ ਦੀ ਉਦਾਹਰਨ ਕਿਉਂ ਦਿੱਤੀ ਪਿਆਰਿਓ? ਧਰੂ ਦੀ ਉਦਾਹਰਨ ਤਾਂ ਦਿੱਤੀ ਹੈ ਗੁਰੂ ਸਾਹਿਬ ਜੀ ਨੇ, ਕਿਉਂਕਿ ਬਹੁਤ ਬਹੁਤ ਛੋਟੀ ਉਮਰ ਦੇ ਵਿੱਚ ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਜੀ ਉਹ। 5 ਸਾਲ ਦੀ ਉਮਰ ਕੀ ਹੁੰਦੀ ਹੈ ਪਿਆਰਿਓ? 5 ਸਾਲ ਦੇ ਤਾਂ ਇਹ ਨਹੀਂ ਪਤਾ ਹੁੰਦਾ ਵੀ ਮੇਰਾ ਪਰਿਵਾਰ ਕਿਹੋ ਜਿਹਾ, ਕਿਵੇਂ ਮੇਰੇ ਚਾਚੇ ਤਾਏ, ਕੋਈ ਹੁੰਦਾ ਹੀ ਨਹੀਂਗਾ ਪਤਾ, ਪਰ ਪ੍ਰਮਾਤਮਾ ਦੇ ਨਾਮ ਦੀ ਸੋਝੀ। ਉਦਾਹਰਨ ਤਾਂ ਦਿੱਤੀ ਹੈ ਵੀ ਜੇ ਕਿਤੇ ਬਚਪਨ ਤੋਂ ਹੀ ਇੱਧਰਲੇ ਪਾਸੇ ਲੱਗਿਆ ਜਾਵੇ ਤਾਂ, ਕਿਉਂਕਿ ਕਈ ਬੰਦੇ ਪਤਾ ਕਹਿੰਦੇ ਆ, ਉਹ ਜੀ ਬਹੁਤ ਉਮਰ ਪਈ ਹੈ। ਨਹੀਂ, ਉਮਰ ਦੇ ਵਾਧਿਆਂ ਮਾੜੇ ਸੰਸਕਾਰ ਵੀ ਵਾਧਦੇ ਪਿਆਰਿਓ। ਛੋਟੀ ਉਮਰ ਵਿੱਚ ਤਾਂ ਫਾਇਦਾ ਹੈ, ਕੱਚਾ ਦੁੱਧ ਹੁੰਦਾ ਬੱਚਾ ਤੇ ਦੁੱਧ ਦਾ ਮਰਜ਼ੀ ਬਣਾ ਲਓ ਜਿਹੜਾ ਕੁਛ, ਤੇ ਜਦੋਂ ਦੁੱਧ ਖਰਾਬ ਹੀ ਹੋ ਗਿਆ ਤੇ ਦੱਸੋ ਭਾਈ ਫਿਰ ਉਹਦਾ ਕੀ ਬਣੂਗਾ? ਤੇ ਦੁੱਧ ਖਰਾਬ ਹੋ ਜੇ ਫਿਰ ਕੀ ਬਣਦਾ? ਕੁਛ ਵੀ ਨਹੀਂ ਬਣਦਾ ਉਹਦਾ ਜੀ। ਉਹਦੇ ਵਿੱਚੋਂ ਵਿੱਚ ਮੁੜ ਕੇ ਸੜਿਆਣ ਆਉਣ ਲੱਗ ਜਾਂਦੀ ਹੈ ਜੀ। ਜਦੋਂ ਮਨ ਸਰੀਰ ਛੋਟਾ ਸੀ, ਕੱਚਾ ਸੀ, ਹਜੇ ਛੋਟੀ ਉਮਰ ਸੀ, ਉਦੋਂ ਪ੍ਰਮਾਤਮਾ ਦਾ ਨਾਮ ਜਪਿਆ, ਸਿਮਰਨ ਕੀਤਾ, ਬੜਾ ਲਾਹੇਵੰਦ ਹੈ ਪਿਆਰਿਓ। ਬਾਬਾ ਕਬੀਰ ਜੀ ਦਾ ਇੱਕ ਸ਼ਬਦ ਆਉਂਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕਹਿੰਦੇ ਧੌਲੀ ਜਿਨ੍ਹਾਂ ਨਾ ਰਾਵਿਆ ਕਾਲੀ, ਕਹਿੰਦੇ ਵੀ ਕਾਲੀ ਜਿਨ੍ਹਾਂ ਨਾ ਰਾਵਿਆ ਧੌਲੀ ਰਾਵੈ ਕੋਈ, ਕਰ ਸਾਈਂ ਸੋ ਪਿਰਹੜੀ ਰੰਗ ਨਿਵੇਲਾ ਹੋਏ। ਜਿਨ੍ਹਾਂ ਨੇ ਕਾਲੀ 'ਚ ਨਹੀਂ ਰੱਬ ਨੂੰ ਯਾਦ ਕੀਤਾ ਵੀ ਜਵਾਨੀ 'ਚ, ਕਾਲੀ ਦਾ ਅਰਥ ਹੁੰਦਾ ਕਾਲੀ ਦਾੜ੍ਹੀ, ਜਵਾਨੀ 'ਚ ਨਹੀਂ ਰੱਬ ਦਾ ਨਾਮ ਜਪਿਆ, ਚੱਲ ਕੋਈ ਚਿੱਟੀ ਜਿਹੀ ਕਰ ਲੈ ਭਾਈ, ਬੁਢੇਪੇ ਯਾਦ ਕਰ ਲੈ। ਪਰ ਉੱਥੇ ਗੁਰੂ ਅਮਰਦਾਸ ਪਾਤਸ਼ਾਹ ਨੇ ਫਿਰ ਕਹਿੰਦੇ ਕਾਲੀ ਧੌਲੀ ਸਾਹਿਬ ਸਦਾ ਹੈ ਜੇ ਕੋ ਚਿੱਤ ਕਰੇ। ਕਹਿੰਦੇ ਜਦੋਂ ਜਵਾਨੀ ਹੁੰਦੀ ਨਾ ਸਰੀਰ ਉੱਤੇ, ਉਦੋਂ ਪ੍ਰਮਾਤਮਾ ਮਿਲਣਾ ਬਹੁਤ ਸੁਖਾਇਣ ਹੈ ਜੀ ਮਨੁੱਖ ਨੂੰ ਆਪਣੇ ਅੰਦਰੋਂ, ਕਿਉਂਕਿ ਮਨ ਨਿਰਮਲ ਹੈ, ਸ਼ੁੱਧ ਹੈ ਜੀ। ਬੱਚਿਆਂ ਦਾ ਪ੍ਰਮਾਤਮਾ ਕਿਉਂ ਮਿਲਦਾ ਜੀ? ਬੱਚਿਆਂ ਨੂੰ ਕੋਈ ਪਤਾ ਨਹੀਂ ਮੈਂ ਮੇਰੀ ਦਾ, ਵਿਕਾਰਾਂ ਦਾ ਕੋਈ ਪਤਾ ਨਹੀਂ।
ਮੇਰੀ ਮਾੜੀ ਬਿਰਤੀ ਦਾ ਜਿਵੇਂ ਜਿਵੇਂ ਉਮਰ ਵੱਧਦੀ ਹੈ, ਉਵੇਂ ਉਵੇਂ ਮਨੁੱਖ ਦੇ ਵਿੱਚੋਂ ਚਲਾਕੀਆਂ ਵੱਧਦੀਆਂ ਪਿਆਰਿਓ। ਜਿਵੇਂ ਜਿਵੇਂ ਆਪਣੀ ਉਮਰ ਵੱਧਦੀ ਹੈ ਨਾ, ਮਨੁੱਖ ਚਲਾਕ ਹੁੰਦਾ ਜਾਂਦਾ ਹੈ, ਚਲਾਕੀ ਵਾਲੀ ਬਿਰਤੀ ਵੱਧ ਜਾਂਦੀ ਹੈ, ਫਿਰ ਪ੍ਰਮਾਤਮਾ ਤੋਂ ਬਹੁਤ ਵਿੱਥ ਦੂਰ ਪੈ ਜਾਂਦੀ ਹੈ ਜੀ। ਸੋ ਪ੍ਰਮਾਤਮਾ ਦਾ ਨਾਮ ਜਪੀਏ, ਸਿਮਰਨ ਕਰੀਏ, ਉਸ ਪ੍ਰਮਾਤਮਾ ਨੂੰ ਸਦਾ ਯਾਦ ਰੱਖੀਏ ਭਾਈ। ਆਓ ਸਾਰੇ ਜਪੀਏ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਇਹ ਮਨ ਕਰਕੇ ਪੜ੍ਹਨਾ ਪਿਆਰਿਓ, ਆਪਣੇ ਨਾ ਅੰਦਰੋਂ ਬਿਰਤੀ ਰੱਖਣੀ ਵੀ ਸੱਚੇ ਪਾਤਸ਼ਾਹ ਸਭ ਦਾ ਹੀ ਵੀ ਭਲਾ ਹੋਵੇ, ਸਭ ਦਾ ਹੀ ਭਲਾ ਹੋਵੇ, ਮੇਰੇ ਗੁਆਂਢੀ ਦਾ ਵੀ, ਮੇਰੇ ਚਾਚਿਆਂ ਦਾ ਵੀ, ਮੇਰੇ ਤਾਇਆਂ ਦਾ ਵੀ, ਸਭ ਦਾ ਹੀ, ਸਭ ਦਾ ਹੀ ਭਲਾ ਮੰਗਣਾ, ਸਭ ਦਾ ਹੀ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਤੈਨੂੰ ਸਭ ਕੁਝ ਪ੍ਰਾਪਤ ਹੋ ਜੂ। ਗੁਰੂ ਜੀ ਕਹਿੰਦੇ ਤੇਰੇ ਪੱਲੇ ਸਭ ਕੁਝ ਹੀ ਰਹਿ ਜੂਗਾ ਜੇ ਕਿਸੇ ਦੇ ਬੁਰੇ ਦਾ ਵੀ ਤੂੰ ਭਲਾ ਮੰਗਣ ਲੱਗ ਗਿਆ। ਚੰਦਰਾ ਮਨ ਮੰਨਦਾ ਨਹੀਂ ਪਿਆਰਿਓ। ਇਹ ਕਹਿੰਦਾ ਨਾ ਨਾ ਮਹਾਰਾਜ, ਜੇ ਕੋਈ ਬੁਰਾ ਕਰਦਾ, ਮੈਂ ਉਹਨੇ ਇੱਕ ਗੁਣਾ, ਇੱਕ ਮੇਰੇ ਤੇ ਔਗਣ ਕੀਤਾ, ਮੈਂ ਉਹਦੇ 10 ਔਗਣ ਕਰਨੇ ਆ, ਮੈਂ ਉਦੋਂ 10 ਗੁਣਾ ਹੋਰ ਉਹਦੇ ਤੇ ਵਧੇਰੇ ਮੈਂ ਵਧੀਆ ਕਰਨੀ ਹੈ। ਪਰ ਇਹ ਬਿਰਤੀ ਨਹੀਂ ਪਿਆਰਿਓ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਚਿੱਤ ਵਿੱਚ ਬੁਰਾ ਨਾ ਰੱਖੀਂ ਮਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮੋਹਰ ਲਾਉਂਦੇ ਐ, ਕਹਿੰਦੇ ਤੈਨੂੰ ਦੁੱਖ ਨਾ ਲੱਗੂਗਾ, ਗਰੰਟੀ ਹੈ ਜੀ। ਗੁਰੂ ਦਾ ਬਚਨ ਹੈ ਜੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਗੁਰੂ ਦਾ ਬਚਨ ਸੱਤ ਹੁੰਦਾ ਹੈ। ਸਤਿਗੁਰ ਕੀ ਬਾਣੀ ਸਤ ਸਤ ਕਰ ਮਾਨੋ ਗੁਰ ਸਿੱਖੋ, ਹਰ ਕਰਤਾ ਆਪ ਮੋਹੋਂ ਕਢਾਈ। ਇਹ ਬਾਣੀ ਪੋਥੀ ਪਰਮੇਸ਼ਰ ਕਾ ਥਾਨ। ਇਹ ਬਾਣੀ ਹੈ ਜਿਹੜੀ, ਇਹ ਰੱਬ ਦਾ ਘਰ ਹੈ ਜੀ, ਰੱਬ ਵਿੱਚ ਬੈਠਾ ਹੈ ਇਹ। ਇਹ ਰੱਬ ਦਾ ਰੂਪ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਮਨਾ ਅੰਦਰੋਂ ਕਰਕੇ ਮੰਨੀਂ ਗੁਰੂ ਦੇ ਬਚਨ ਨੂੰ। ਆਓ ਸਾਰੇ ਜਪੀਏ, ਸਾਰਿਆਂ ਨੇ ਜਪਣਾ ਭਾਈ।
ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।
ਸਾਰੇ ਜਪੋ ਭਾਈ।
ਤੁਮ ਕੋ ਦੁਖ ਨਹੀਂ ਭਾਈ ਮੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।
ਗੁਰੂ ਕੋਲੋਂ ਸਦਾ ਹੀ ਮੰਗਣਾ ਜੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਰੇ ਜਪੋ ਭਾਈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।